ਮਾਲੀ ਬਾਗ ਦੀ ਰਾਖੀ ਕਰਦਾ, ਫਲ ਕੱਚੇ ਹੋਣ ਪੱਕੇ।
ਮਾਲੀ ਬਾਗ ਦੀ ਰਾਖੀ ਕਰਦਾ, ਫਲ ਕੱਚੇ ਹੋਣ ਪੱਕੇ।
ਮਾਲੀ ਬਾਗ ਦੀ ਰਾਖੀ ਕਰਦਾ, ਫਲ ਕੱਚੇ ਹੋਣ ਪੱਕੇ।
ਮਾਲੀ ਬਾਗ ਦੀ ਰਾਖੀ ਕਰਦਾ, ਫਲ ਕੱਚੇ ਹੋਣ
ਪੀਰ ਮੁਰੀਦਾਂ ਦੇ ਸਿਰ ਤੇ ਰਹਿੰਦਾ, ਪੀਰ ਮੁਰੀਦਾਂ ਦੇ ਸਿਰ ਤੇ ਰਹਿੰਦਾ, ਪੀਰ ਮੁਰੀਦਾਂ ਦੇ ਸਿਰ ਤੇ ਰਹਿੰਦਾ,
ਪੀਰ ਮੁਰੀਦਾਂ ਦੇ ਸਿਰ ਤੇ ਰਹਿੰਦਾ।
ਬੰਦੇ ਝੂਠੇ ਹੋਣ ਪੀਰ ਮੁਰੀਦਾਂ ਦੇ ਸਿਰ ਤੇ।
ਕੀ ਨਾਮ ਤੁਹਾਡਾ?
ਜੋਗਿੰਦਰ ਸਿੰਘ ਜੀ।
ਤੁਸੀਂ ਇਹ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਹਾਂਜੀ।
ਕਿਵੇਂ ਤੁਹਾਨੂੰ ਪਤਾ ਲੱਗਾ ਇਹ?
ਇਹ ਜੀ, ਇਹ ਬਹੁਤ ਪੁਰਾਣੀ ਹੈਗੀ ਆ, ਨਾਨਕ ਸ਼ਾਹੀ ਦੀ ਬਣੀ ਹੋਈ ਆ, ਸਰਵਨ ਦੀ ਸਮਾਧ ਹੀ। ਸਾਡੇ ਵੱਡ ਵਡੇਰੇ ਵੀ ਇਹੋ ਕੋਈ ਦੱਸਦੇ ਆ। ਤੇ ਬਿਲਕੁਲ ਟੇਢੀ ਹੋਈ ਹੈ, ਇੱਕ ਇੱਕ ਇੱਟ ਤੇ ਖਲੋਤੀ, ਕਹਿੰਦੇ ਅੱਜ ਵੀ ਡਿੱਗ ਪੈਣੀ ਆ। ਬਹੁਤ ਬਹੁਤ ਫਲੱਡ ਵੀ ਆਏ, ਡੁੱਬੀ ਵੀ ਰਹੀ ਆ। ਤੇ ਇਹਨੂੰ ਕੋਈ ਬਹੁਤ ਪਤਾ ਨਹੀਂ ਪਰਮਾਤਮਾ ਦੀ ਕੁਦਰਤ ਦੀ ਸ਼ਕਤੀ ਨਾਲ ਹੀ ਖਲੋਤੀ ਰਹੀ ਆ। ਤੇ ਹੁਣ ਸਾਡੇ ਇੱਥੋਂ ਦੇ ਚਰਨ ਸੇਵਕ ਹੈਗੇ ਆ, ਦੇਵਾ ਚਰਨ ਜੀ, ਉਹਨਾਂ ਨੇ ਸੇਵਾ ਸੰਭਾਲ ਇਹਨਾਂ ਦੀ ਕੀਤੀ, ਇਹਦੀ ਮੁਰੰਮਤ ਕਰਾਈ ਆ। ਤੇ ਇਸ ਟਾਈਮ ਇਹਨੂੰ ਅਜੇ ਵੀ ਟੇਢੀ ਹੈਗੀ ਆ, ਕੋਈ ਵੇਖ ਸਕਦੇ ਤੁਸੀਂ। ਇਹ ਬਹੁਤ ਹੀ ਇੱਥੇ ਉਜਾੜ ਬਈਆ ਬਾਣ ਸੀ, ਇਹਨਾਂ ਦੇਵਾ ਜੀ ਹੋਰਾਂ ਨੇ ਸੇਵਾ ਕਰਵਾਈ ਆ। 2003 ਤੋਂ ਇਹਨਾਂ ਨੇ ਬਹੁਤ ਦੱਬ ਕਾਹੀਆਂ, ਰੁੱਖ ਰੁੱਖ ਪੁੱਟੇ ਵਿੱਚੋਂ ਤੇ ਇਹਦੀ ਸੇਵਾ ਸੰਭਾਲ ਦਾ ਕੰਮ ਕੀਤਾ ਸ਼ੁਰੂ।
ਦੇਖਿਆ ਗਿਆ ਜਦੋਂ ਅਸੀਂ ਆਏ ਸੀਗੇ, ਇਹਨੂੰ ਰਸਤਾ ਕੋਈ ਨਹੀਂ ਦਿੱਤਾ।
ਹਾਂਜੀ, ਰਸਤਾ ਇਹਨੂੰ ਇਹ ਵੀ ਨਹੀਂ ਹੈਗਾ ਕੋਈ ਵੀ। ਬਾਰਿਸ਼ਾਂ ਵਿੱਚ ਇੱਥੇ ਆਉਣਾ ਔਖਾ ਹੋ ਜਾਂਦਾ ਆ। ਬਹੁਤ ਪਿੱਛੇ ਜਿਹੜਾ ਪਿੰਡ ਵੱਲੋਂ ਆਉਂਦਾ ਥਾਂ ਬਹੁਤ ਨੀਵਾਂ ਆ ਤੇ ਰਸਤੇ ਵੱਟਾਂ ਡੁੱਬ ਜਾਂਦੀਆਂ। ਇਹ ਕੋਈ ਆਉਣ ਜਾਣ ਦਾ ਕੋਈ ਰਸਤਾ ਨਹੀਂ ਹੈਗਾ ਇਹਨੂੰ।
ਕੀ ਤੁਹਾਡੀ ਮੰਗ ਕੀ ਹੈ ਸਰਕਾਰ?
ਮੰਗ ਇਹੋ ਹੀ ਆ ਵੀ ਚਲੋ ਕੋਈ ਪੱਕੀ ਸੜਕ ਬਣ ਜੇ, ਕੋਈ ਰਸਤਾ ਬਣ ਜੇ। ਤੋ ਬਹੁਤ ਪੁਰਾਣਾ ਇਤਿਹਾਸਿਕ ਸਥਾਨ ਆ, ਜਿੱਥੇ ਵੱਡ ਵਡੇਰੇ ਅੱਜ ਤੋਂ ਪਹਿਲਾਂ ਵੀ ਪੁਰਾਣੀਆਂ ਗੱਲਾਂ ਇਹੋ ਹੀ ਸਰਵਨ ਦੀ ਸਮਾਧ ਦੱਸਦੇ ਆ। ਬਹੁਤ ਅਸੀਂ ਮਹਿਲ ਵੀ ਵੇਖੇ ਆ, ਹਾਥੀਆਂ ਦੀਆਂ ਖੁਰਲੀਆਂ ਵੇਖੀਆਂ, ਅਜੇ ਵੀ ਪਿੰਡ ਵਿੱਚ ਅਟਾਰੀ ਬਹੁਤ ਤਗੜੀ ਹੈਗੀ ਆ, ਜਿਹੜੀ ਚੂਨੇ ਦੀ ਬਣੀ ਆ, ਬਹੁਤ ਪੁਰਾਣੀ ਬਣੀ ਆ। ਬੋਲਦੀ ਤਾਮਿਲਨਾਡੂ ਤੋਂ ਜੀ। ਉਹ ਤੇਲੰਗੀ ਭਾਸ਼ਾ ਬੋਲਦੇ, ਪਹਿਲੇ ਸਾਨੂੰ ਉਹਨਾਂ ਦੀ ਸਮਝ ਨਹੀਂ ਲੱਗੀ, ਉਹਨਾਂ ਨੂੰ ਸਾਡੀ ਨਹੀਂ ਸਮਝ ਲੱਗੀ। ਫਿਰ ਉਹਨਾਂ ਨੇ ਕੁਝ ਐਬ ਊਬ ਵਿਖਾਏ ਤੇ ਇੱਥੋਂ ਤੱਕ ਉਹਨਾਂ ਕੋਲ ਮੁਸ਼ਕਲ ਹੀ ਪਹੁੰਚਿਆ ਗਿਆ ਕਿ ਉਸ ਟਾਈਮ ਬਾਰਿਸ਼ ਬੁਰਿਸ਼ ਹੁੰਦੀ, ਰਸਤਾ ਨਹੀਂ ਆਇਆ ਕੋਈ ਇਹਨੂੰ। ਤੇ ਹੁਣ ਵੀ ਦੇਵਾ ਜੀ ਹੋਰਾਂ ਨੇ ਹਰ ਸਾਲ ਦੀ ਤਰ੍ਹਾਂ ਮੇਲਾ ਹੁੰਦਾ, ਅੱਜ ਵੀ ਹੋਇਆ ਆ, ਅੱਗੇ ਵੀ ਹੋਣਾ ਆ। 26 ਤਰੀਕ ਪੰਜਵੇਂ ਮਹੀਨੇ 'ਚ ਮਨਾਇਆ ਜਾਂਦਾ ਜੀ।
ਹਾਂਜੀ ਵੀਰ ਜੀ, ਆਪਣਾ ਨਾਮ?
ਜੀ, ਮੇਰਾ ਨਾਮ ਦੀਪਕ ਕੌਸ਼ਲ ਹੈ ਜੀ। ਤੇ ਅੱਜ ਅਸੀਂ ਪਿੰਡ ਜਸਤਰਵਾਲ ਸਰਵਨ ਭਗਤ ਦੀ ਸਮਾਧ ਦੇ ਵਿੱਚ ਸਾਲਾਨਾ ਜਿਹੜਾ ਮੇਲਾ ਜਿਹੜਾ ਲਗਾਇਆ ਜਾਂਦਾ ਹੈ, ਉਹਦੇ ਵਿੱਚ ਅੱਜ ਸਾਰਿਆਂ ਨੇ ਸ਼ਿਰਕਤ ਕੀਤੀ ਤੇ ਬੜੀ ਸ਼ਰਧਾ ਧੂਮ-ਧਾਮ ਦੇ ਨਾਲ ਇਹ ਸਾਰਾ ਜਿਹੜਾ ਮੇਲਾ ਹੈ, ਇਹ ਮਨਾਇਆ ਗਿਆ। ਦੇਵਾ ਜੀ ਦੇ ਜਿਹੜੇ ਉਦਮਾਂ ਸਦਕਾ ਤੇ ਸਮੂਹ ਨਗਰ ਦੇ ਜਿਹੜੇ ਯਤਨ ਸਦਕਾ ਇਹ ਜਿਹੜਾ ਸਾਲਾਨਾ ਜਿਹੜਾ ਮੇਲਾ ਆ, ਇਹ ਮਨਾਇਆ ਜਾਂਦਾ ਤੇ ਬਹੁਤ ਹੀ ਸੁੰਦਰ, ਬੜੀ ਧੂਮ-ਧਾਮ ਨਾਲ ਤੇ ਬੜੀ ਸ਼ਰਧਾ ਦੇ ਨਾਲ ਸਮੂਹ ਸੰਗਤ ਨੇ ਇਹਦੇ 'ਚ ਸ਼ਿਰਕਤ ਕੀਤੀ। ਤੇ ਅਸੀਂ ਆਸ ਕਰਦੇ ਹਾਂ ਕਿ ਅਗਲੇ ਸਾਲ ਇਸ ਮੇਲੇ ਨੂੰ ਹੋਰ ਜ਼ਿਆਦਾ ਉਤਸ਼ਾਹ ਦੇ ਨਾਲ ਇਹ ਸਾਰੇ ਨਗਰ ਦੇ ਲੋਕ ਇਹਨੂੰ ਮਨਾਉਣਗੇ ਤੇ ਨਾਲ ਹੀ ਜਿਨ੍ਹਾਂ ਦੇ ਝੋਲੀਆਂ ਇਸ ਦਰਬਾਰ ਤੋਂ ਭਰੀਆਂ ਗਈਆਂ, ਉਹਨਾਂ ਨੇ ਵੀ ਆ ਕੇ ਇੱਥੇ ਨਤਮਸਤਕ ਹੋਏ ਤੇ ਬਾਬਾ ਜੀ ਅੱਗੇ ਸ਼ੁਕਰਾਨਾ ਕੀਤਾ, ਸ਼ਰਵਣ ਭਗਤ ਦੀ ਸਮਾਧ ਦੇ ਉੱਤੇ ਆ ਕੇ ਨਤਮਸਤਕ ਹੋਏ।
ਕੀ ਲੱਗਦਾ ਹੈ ਕਿ ਸਾਰੇ ਤੀਰਥਾਂ ਦੇ ਉੱਤੇ ਸਰਕਾਰਾਂ ਦੀ ਨਿਗਾਹ ਹੁੰਦੀ ਆ ਵੀ ਤੀਰਥ ਨੂੰ ਫੰਡ ਦੇਣਾ ਆ, ਤੀਰਥ ਨੂੰ ਬਣਾਉਣਾ ਆ। ਇਹ ਤੀਰਥ ਐਡਾ ਵੱਡਾ ਸਥਾਨ ਆ, ਭਗਤ ਹੋਏ ਨੇ, ਇਹਨਾਂ ਦਾ ਕਿਉਂ ਨਹੀਂ ਉਹਨਾਂ ਨੇ ਖਿਆਲ ਕੀਤਾ ਅਜੇ ਤੱਕ?
ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਇਹ ਅਣਗੌਲਿਆ ਗਿਆ ਹੈ ਤੀਰਥ, ਤੇ ਹੌਲੀ ਹੌਲੀ ਜਿਵੇਂ ਲੋਕਾਂ ਦੇ ਉਤਸ਼ਾਹ ਦੇ ਨਾਲ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਥੋੜ੍ਹਾ ਜਦੋਂ ਫੋਕਸ ਕੀਤਾ ਜਾਏਗਾ ਨਾ ਇੱਧਰ, ਥੋੜ੍ਹਾ ਸਰਕਾਰਾਂ ਦਾ ਧਿਆਨ ਖਿੱਚਿਆ ਜਾਏਗਾ, ਤੇ ਨਾਲ ਹੀ ਜਦੋਂ ਅਸੀਂ ਬੇਨਤੀ ਕਰਾਂਗੇ ਸਰਕਾਰ ਨੂੰ ਕਿ ਇੱਧਰ ਧਿਆਨ ਦਿੱਤਾ ਜਾਵੇ, ਤੇ ਤਿਉਂ-ਤਿਉਂ ਇਹਦਾ ਜਿਹੜਾ ਉਧਾਰ ਹੁੰਦਾ ਜਾਏਗਾ, ਤਿਉਂ-ਤਿਉਂ ਇਹਦਾ ਜਿਹੜਾ ਕੰਮ ਵਿਕਸਿਤ ਹੁੰਦਾ ਜਾਏਗਾ। ਤੇ ਨਾਲ ਹੀ ਅਸੀਂ ਸਾਰੇ ਜਿਹੜੇ ਅਜਨਾਲਾ ਨਿਵਾਸੀ, ਜਸਤਰਵਾਲ ਨਿਵਾਸੀ, ਚੁਗਾਵੇਂ ਵਾਲੇ ਸਾਰੇ ਜਿਹੜੇ ਏਰੀਏ ਦੇ ਲੋਕ ਆ, ਇਹ ਰਿਕੁਐਸਟ ਕਰਦੇ ਆ ਸਰਕਾਰ ਅੱਗੇ ਕਿ ਇਸ ਸਥਾਨ ਤੇ ਜਿਹੜਾ ਉਚੇਚਾ ਧਿਆਨ ਦਿਓ, ਕਿਉਂਕਿ ਇਹ ਇਤਿਹਾਸਕ ਸਥਾਨ ਆ। ਤ੍ਰੇਤਾ ਯੁੱਗ ਤੋਂ ਇਹ ਸਥਾਨ ਚੱਲਦਾ ਆਉਂਦਾ ਆ ਤੇ ਇਹਦਾ ਅਸੀਂ ਕੁਛ ਬਣਾਈਏ, ਇਹਦਾ ਵਿਸਤਾਰ ਕਰੀਏ ਜੀ।
ਦੇਖਿਆ ਜਾਵੇ ਤਾਂ ਕਿੱਡਾ ਇਤਿਹਾਸਿਕ ਸਥਾਨ ਆ, ਲੇਕਿਨ ਇਹਨੂੰ ਰਸਤਾ ਕੋਈ ਨਹੀਂ ਹੈ।
ਹਾਂ, ਇਹ ਇੱਕ ਬੜੀ ਵੱਡੀ ਵਿਡੰਬਣਾ ਆ ਕਿ ਐਡਾ ਇਤਿਹਾਸਕ ਸਥਾਨ ਹੋਵੇ ਕਿ ਹਜ਼ਾਰਾਂ ਸਾਲ ਪੁਰਾਣਾ ਸਥਾਨ ਹੋਵੇ, ਪ੍ਰਭੂ ਸ਼੍ਰੀ ਰਾਮ ਜੀ ਦੇ ਜਨਮ ਤੋਂ ਪਹਿਲਾਂ ਦਾ ਜਿਹੜਾ ਇਹ ਸਥਾਨ ਆ, ਤੇ ਇਸ ਸਥਾਨ ਤੇ ਆਉਣ ਵੇਲੇ ਵੀ ਮਤਲਬ ਸਾਡੇ ਕੋਲ ਰਸਤਾ ਨਹੀਂ ਹੈਗਾ। ਇੱਕ ਘੱਟੋ ਘੱਟ ਇੱਕ ਰਸਤਾ ਐਸਾ ਹੋਵੇ ਕਿ ਜਿਹੜੀ ਸੰਗਤ ਆ ਉਹਨੂੰ ਆਉਣ ਜਾਣ ਦੇ ਵਿੱਚ ਸੌਖਾਈ ਹੋਵੇ।
ਕਿੰਨੀ ਕੁ ਦੂਰ ਦੁਰਾਡੇ ਤੋਂ ਇੱਥੇ ਸੰਗਤਾਂ ਜਿਹੜੀਆਂ ਪਹੁੰਚਦੀਆਂ ਨੇ ਤੇ ਕਿਵੇਂ ਦਾ ਮਹਿਸੂਸ ਕਰਦੇ?
ਮੈਂ ਦੇਖਿਆ ਕਿ ਇੱਥੋਂ 60-60, 70-70 ਕਿਲੋਮੀਟਰ ਤੋਂ ਵੀ ਜ਼ਿਆਦਾ ਦੂਰ ਤੋਂ ਲੋਕ ਆਏ ਨੇ। ਬਾਕੀ ਅਜਨਾਲੇ ਤੋਂ ਵੀ, ਚੁਗਾਵੇਂ ਤੋਂ ਵੀ, ਰਾਜਾ ਸਾਂਸੀ ਤੋਂ ਵੀ ਇੱਥੋਂ ਲੋਕ ਆਏ ਨੇ, ਲਾਗੇ ਚਾਗੇ ਦੇ ਪਿੰਡਾਂ ਤੋਂ ਵੀ ਆਏ ਨੇ, ਲੇਕਿਨ 80-80, 90-90 ਕਿਲੋਮੀਟਰ ਤੋਂ ਵੀ ਜ਼ਿਆਦਾ ਦੂਰ ਤੋਂ ਇੱਥੇ ਲੋਕ ਨਤਮਸਤਕ ਹੋਣ ਆਏ ਨੇ। ਤੇ ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗਦਾ ਜਾਏਗਾ, ਮੈਨੂੰ ਪੂਰਾ ਆਸ ਹੈ ਕਿ ਇਹ ਨੈਸ਼ਨਲ ਲੈਵਲ ਦਾ ਮੇਲਾ ਬਣ ਜਾਣਾ, ਕਿਉਂਕਿ ਸਰਵਣ ਭਗਤ ਇੱਕ ਬਹੁਤ ਇਤਿਹਾਸਕ ਜਿਹੜਾ ਸਾਡੇ ਜਿਹੜੇ ਹੈਗੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕਿ ਮਹਾਂਪੁਰਸ਼ ਨੇ, ਜਿਨ੍ਹਾਂ ਤੋਂ ਲੈ ਕੇ ਲੋਕੀ ਸੇਧ ਲੈਂਦੇ ਨੇ ਤੇ ਆਪਣੇ ਮਾਂ-ਪਿਓ ਦੀ ਸੇਵਾ ਸਿੱਖਦੇ ਨੇ। ਹਰ ਇੱਕ ਨੂੰ ਇਹੋ ਹੀ ਉਮੀਦ ਹੁੰਦੀ ਕਿ ਜਿਹੜਾ ਸਾਡਾ ਬੱਚਾ ਹੈ ਉਹ ਸਰਵਣ ਪੁੱਤ ਵਰਗਾ ਬੱਚਾ ਹੋਵੇ। ਸੋ ਇਹ ਬੜਾ ਇਤਿਹਾਸਿਕ ਸਥਾਨ ਹੈ ਜੀ।
ਦੱਸਣ 'ਚ ਇਹ ਵੀ ਲੋਕਾਂ ਵੱਲੋਂ, ਪਿੰਡ ਦੇ ਵੱਲੋਂ ਦੱਸਿਆ ਗਿਆ ਹੈ ਵੀ ਇੱਕ ਤਾਮਿਲਨਾਡੂ ਤੋਂ ਵੀ ਸੰਗਤ ਆਉਂਦੀ ਰਹੀ ਆ ਦੇਖਣ ਵਾਸਤੇ, ਲੇਕਿਨ ਪਿੰਡ ਵਾਲਿਆਂ ਨੂੰ ਉਹਨਾਂ ਦੀ ਬੋਲੀ ਤੋਂ ਪਤਾ ਨਹੀਂ ਸੀ ਲੱਗਦਾ। ਉਹ ਟੂਰਿਸਟ ਦਾ ਜਿਹੜਾ ਮੈਪ ਸੀਗਾ ਉਹ ਲੈ ਕੇ ਆਏ ਸੀ, ਜਿਹਦੇ ਵਿੱਚ ਸਾਰਾ ਹੀ ਅੰਮ੍ਰਿਤਸਰ ਤੋਂ ਲੈ ਕੇ ਅਜਨਾਲਾ ਵਾਇਆ ਹੋ ਕੇ ਉਹ ਮੈਪ ਦੇ ਜ਼ਰੀਏ ਜਿਹੜਾ ਵਾ ਸਰਵਣ ਦੀ ਸਮਾਧ ਤੇ ਪਹੁੰਚਿਆ ਸੀ।
ਇਹਦੇ ਵਿੱਚ ਜੇ ਕਿਤੇ ਵੇਖਿਆ ਜਾਵੇ ਤੇ ਆਰਕੀਓਲੋਜੀਕਲ ਡਿਪਾਰਟਮੈਂਟ ਤੇ ਥੋੜ੍ਹਾ ਜਿਹਾ ਨਾ ਗੌਰਮੈਂਟ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੁੰਦਾ ਕਿ ਵੇਖੋ, ਤਾਮਿਲਨਾਡੂ ਦੇ ਲੋਕ ਜੇ ਇੱਥੇ ਆਉਣਾ ਚਾਹੁੰਦੇ ਨੇ ਤੇ ਤੁਸੀਂ ਕਿਉਂ ਨਹੀਂ ਉਮੀਦ ਕਰਦੇ ਕਿ ਇਹ ਪੰਜਾਬ, ਜਦੋਂ ਪੰਜਾਬ ਇਹ ਜਗ੍ਹਾ ਬਣ ਜਾਏਗੀ ਤੇ ਪੰਜਾਬ ਦੇ ਲੋਕ ਕਿੰਨੇ ਉਤਸ਼ਾਹ ਨਾਲ ਇੱਥੇ ਆਉਣਗੇ। ਜੇ ਤਾਮਿਲਨਾਡੂ ਦੇ ਲੋਕ ਇਹਨੂੰ ਐਡਾ ਸੋਹਣਾ ਰਿਸਪੌਂਸ ਦੇ ਸਕਦੇ ਬਿਨਾਂ ਕਿਸੇ ਰਸਤੇ ਤੋਂ, ਬਿਨਾਂ ਕਿਸੇ ਜਾਣਕਾਰੀ ਤੋਂ, ਤੇ ਲਿੰਗੁਅਲ ਜਿਹੜਾ ਇੱਕ ਬੈਰੀਅਰ ਤੋਂ ਬਾਵਜੂਦ ਵੀ ਉਹ ਇੱਥੇ ਪਹੁੰਚ ਗਏ, ਤੇ ਜੇ ਇਹ ਜਗ੍ਹਾ ਕਿਤੇ ਵਿਸਥਾਰ ਕਰਦੇ ਸਰਕਾਰ ਤੇ ਕਿੱਡਾ ਵੱਡਾ ਜਿਹੜਾ ਹੈਗਾ ਵਾ ਇਤਿਹਾਸਕ ਸਥਾਨ ਬਣ ਜਾਏਗਾ।
ਇਹ ਜਗ੍ਹਾ ਵੀ ਸਥਾਨ ਦੀ ਦੇਖਿਆ ਜਾਂਦਾ ਹੈ ਕਾਫੀ ਹੈ, ਲੇਕਿਨ ਲਾਗੋਂ ਚਾਗੋਂ ਜਗ੍ਹਾ ਵੇਖਣ ਨੂੰ ਥੋੜ੍ਹੀ ਜਿਹੀ ਲੱਗਦੀ ਹੁਣ ਦੇਖਿਆ ਜਾਵੇ ਸਥਾਨ।
ਇਹ ਤੇ ਮਤਲਬ ਜਿਹੜੇ ਇੱਥੋਂ ਦੇ ਪੁਰਾਣੇ ਜਿਵੇਂ ਦੇਵਾ ਜੀ ਇੱਥੇ ਸੇਵਾ ਕਰ ਰਹੇ ਨੇ ਜਾਂ ਜਿਹੜੇ ਇੱਥੋਂ ਦੇ ਸੱਜਣ ਨੇ, ਇਹ ਉਹਨਾਂ ਨੂੰ ਇਸ ਚੀਜ਼ ਬਾਰੇ ਜ਼ਿਆਦਾ ਜਾਣਕਾਰੀ ਹੋ ਸਕਦੀ ਤੇ ਉਹ ਦੱਸ ਸਕਦੇ ਨੇ। ਜਿਵੇਂ ਦੱਸਦੇ ਨੇ ਕਿ ਇੱਥੇ ਬਾਰਾਂਦਰੀ ਹੁੰਦੀ ਸੀ ਜਾਂ ਇੱਥੇ ਹਾਥੀਆਂ ਦਾ ਜਿਹੜਾ ਇੱਕ ਹੁੰਦਾ ਸੀ, ਖੁਰਲੀ ਹੁੰਦੀ ਸੀ, ਇੱਦਾਂ ਸੁਣਦੇ ਹਾਂ। ਇਹ ਬਾਕੀ ਸਾਡੇ ਪੁਰਾਣਿਆਂ ਨੂੰ ਪਤਾ ਜ਼ਿਆਦਾ ਇਸ ਚੀਜ਼ ਦੇ ਬਾਰੇ, ਉਹ ਇਸ ਚੀਜ਼ ਤੇ ਜ਼ਿਆਦਾ ਵਿਸਤਾਰ ਨਾਲ ਦੱਸ ਸਕਦੇ ਆ ਤੁਹਾਨੂੰ ਜੀ।
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
ਚਰਨ ਦੇਵੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਜਸਤਰਵਾਲ ਦੇ, ਤੇ ਪਰ ਹੁਣ ਅਸੀਂ ਚਲੇ ਅਜਨਾਲੇ ਗਏ ਹਾਂ।
ਕਦੋਂ ਦੀ ਤੁਸੀਂ ਇੱਥੇ ਜਿਹੜੀ ਸੇਵਾ ਸ਼ੁਰੂ ਕੀਤੀ ਹੈ?
22-23 ਸਾਲ ਹੋ ਗਏ ਸਾਨੂੰ ਇੱਥੇ ਸੇਵਾ ਕਰਦਿਆਂ ਨੂੰ ਜਗ੍ਹਾ ਤੇ।
ਕਿਵੇਂ ਤੁਹਾਡਾ ਇੱਧਰ ਧਿਆਨ ਆਇਆ ਵੀ ਇੱਥੇ ਆਪਾਂ ਸੇਵਾ ਕਰਾਂਗੇ? ਪਹਿਲਾਂ ਸੁਣਨ ਚ ਆਇਆ ਵੀ ਇਹ ਉਸ ਤਰ੍ਹਾਂ ਹੀ ਬੰਜਰ ਹੀ ਪਈ ਰਹੀ ਹੈ ਸਮਾਧ।
ਅਸੀਂ ਇਸੇ ਤਰ੍ਹਾਂ ਆਪਣੇ ਇੱਥੇ ਭੰਡਾਰਾ ਕਰੀਦਾ ਸੀ ਅਜਨਾਲੇ, ਤਾਂ ਅਸੀਂ ਬਾਲਣ ਵੱਢਣ ਵਾਸਤੇ ਆਏ ਹਾਂ ਪਿੰਡ ਦੇ ਵਿੱਚੋਂ, ਤੇ ਮਨ ਦੇ ਵਿੱਚੋਂ ਅੰਦਰੋਂ ਛਾਲਾ ਹੀ ਆਇਆ ਵੀ ਅਸੀਂ ਬਾਲਣ ਕੀ ਕਰਨ ਡਏ ਵੱਢਣ, ਤੇ ਅਸੀਂ ਇਹ ਜਗ੍ਹਾ ਏਡੀ ਭਗਤ ਦੀ ਸੁਣੀਂਦੀ ਸੀ ਵੱਡ ਵਡੇਰਿਆਂ ਤੋਂ। ਹਾਂ, ਜਿਹੜੇ 100 ਸਾਲ ਦੇ ਸੀ, ਉਹਨਾਂ ਦੇ ਵੀ ਗਾਂਹ ਜਿਹੜੇ ਵੱਡੇ 100 ਸਾਲ ਤੇ ਆਂਹਦੇ ਵੀ ਸਰਵਣ ਦੀ ਸਮਾਧ ਇੱਥੇ ਤੀਰ ਵੱਜਾ। ਇਹਨੇ ਮਾਂ ਬਾਪ ਨੂੰ ਜਿਹੜਾ ਸੀ ਬਾਬਾ ਜਿੰਦਾ ਆ, ਉੱਥੇ ਬਹਾ ਕੇ ਤੇ ਇੱਥੇ ਆਣ ਕੇ ਉਹਨੇ ਪਾਣੀ ਭਰਿਆ, ਇੱਥੇ ਤਲਾਅ ਸੀ। ਕਿ ਉਹ 12 ਦਰੀਆਂ ਅਸੀਂ ਆਪ ਇੱਥੇ ਵੇਖੀਆਂ ਨੇ ਬਣੀਆਂ, ਹਾਥੀ ਦੀਆਂ ਖੁਰਲੀਆਂ ਵੀ ਇੱਥੇ ਵੇਖੀਆਂ ਨੇ ਅਸੀਂ ਬਣੀਆਂ। ਫਿਰ ਅਸੀਂ ਆਣ ਕੇ ਇੱਥੇ ਆਣ ਕੇ ਬਹੁਤ ਘਾਹ ਸੀ, ਬਹੁਤ ਇੱਥੇ ਸੱਪ ਸੀ, ਸਾਰੀ ਜਗ੍ਹਾ ਜਿਹੜੀ ਇਹ ਢੱਠੀ ਸੀ, ਸਮਾਧ ਦੇ ਸਾਰੇ ਪੈਰ ਨਿਕਲੇ ਸੀ। ਹਾਂ, ਤੇ ਮੁੜ ਕੇ ਆਣ ਕੇ ਫਿਰ ਅਸੀਂ ਇੱਥੇ ਸਾਫ਼ ਸਫਾਈ ਕੀਤੀ। ਫਿਰ ਪਿੰਡ ਦੇ ਸੰਯੋਗ ਦੇ ਨਾਲ ਆਪਣੇ ਜਸਤਰਵਾਲ, ਛੀਨੇ, ਉਮਰਪੁਰਾ, ਅਸੀਂ ਸਾਰੇ ਨਗਰ ਵਾਸੀਆਂ ਦੇ ਸੰਯੋਗ ਦੇ ਨਾਲ ਫਿਰ ਇਹ ਜਿਹੜੀ ਜਗ੍ਹਾ ਨੂੰ ਆ, ਫਿਰ ਇਹ ਸਾਰੀ ਇਹਦੀ ਸਾਫ਼ ਸਫਾਈ ਕਰਵਾਈ, ਇਹ ਜਗ੍ਹਾ ਨੂੰ ਤਿਆਰ ਕਰਵਾਇਆ। ਫਿਰ ਬਾਅਦ ਦੇ ਵਿੱਚ ਫਿਰ ਹਰ ਸਾਲ ਅਸੀਂ ਇੱਥੇ ਜਿਹੜਾ ਕਿ ਨਾ ਇਹਦੇ ਜੱਗ ਭੰਡਾਰਾ ਹੀ ਕਰਾਈਦਾ ਆ।
ਕਿਹੜੇ ਮਹੀਨੇ ਤੇ ਕਿਹੜੀ ਤਰੀਕ ਨੂੰ ਕਰਾਇਆ ਜਾਂਦਾ?
ਅਸੀਂ 26 ਤਰੀਕ ਨੂੰ ਕਰਾਈਦਾ ਏ, ਪੰਜਵਾਂ ਮਹੀਨਾ ਦੇ 26 ਤਰੀਕ ਨੂੰ ਹਰ ਸਾਲ ਹੀ ਭੰਡਾਰਾ ਆ। ਤੇ ਸਾਰੀ ਸੰਗਤ ਅੱਗੇ ਬੇਨਤੀ ਕਰਦੇ ਆ ਵੀ ਆਣ ਕੇ ਇੱਥੇ ਆਣ ਕੇ ਤੇ ਜੱਗ ਭੰਡਾਰੇ ਛਕੋ, ਨਾਲੇ ਦਰਸ਼ਨ ਕਰੋ।
ਜਦੋਂ ਤੁਸੀਂ ਸੇਵਾ ਲਾਈ ਸੀ, ਕੋਈ ਇੱਥੋਂ ਕੋਈ ਨਿਸ਼ਾਨੀਆਂ ਵੀ ਆਪਾਂ ਨੂੰ ਮਿਲੀਆਂ ਨੇ?
ਹਾਂਜੀ, ਅਸੀਂ ਜਦੋਂ ਇੱਥੇ ਸੇਵਾ ਕੀਤੀ ਸੀ, ਉਦੋਂ ਮੁੜ ਕੇ ਬਾਅਦ ਦੇ ਵਿੱਚ ਅਸੀਂ ਇੱਥੇ ਜਦੋਂ ਸੇਵਾ ਕੀਤੀ, ਫਿਰ ਇਹ ਜਗ੍ਹਾ ਅਸੀਂ ਅੰਦਰੋਂ ਜਿਹੜੀ ਸੀ ਪੁੱਟ ਕੇ ਵੇਖੀ ਵੀ ਇਹਦੇ ਵਿੱਚ ਕੀ ਹੈਗਾ ਆ। ਇਹ ਅਜੇ ਵੀ ਉਹ ਚੀਜ਼ ਉਸੇ ਤਰ੍ਹਾਂ ਬਣੀ ਆ, ਉਹ ਐਂ ਗਾਗਰ ਵਾਂਗੂ ਗੋਲ ਜਿਹੀ ਬਣੀ ਆ। ਉਹਦੇ ਵਿੱਚੋਂ ਜਦੋਂ ਜਾ ਕੇ ਤੇ ਥੱਲੇ ਜਾ ਕੇ ਜਿਹੜੀਆਂ ਨੇ ਇੱਟਾਂ ਅਗਲੇ ਬੰਨੇ ਉਹ ਰੜਕੀਆਂ ਨੇ, ਗੋਲ ਬਣੀ ਸੀ ਉਹ। ਮੁੜ ਕੇ ਉਹਦੇ ਅਗਲੇ ਪਾਸੇ ਇੱਕੇ ਥਾਂ ਪਤਾ ਨਹੀਂ ਵੀ ਪੀਲੇ ਪੀਲੇ ਰੰਗ ਦੀ, ਸਾਨੂੰ ਨਹੀਂ ਪਤਾ ਵੀ ਕਿਹੜੀ ਚੀਜ਼ ਹੈ ਜਾਂ ਕੀ ਨਹੀਂ ਹੈਗਾ। ਅਜੇ ਵੀ ਉਹ ਸਾਡੇ ਕੋਲ ਅਸੀਂ ਇੱਕ ਸਾਂਭ ਕੇ ਰੱਖੀ ਆ। ਅਜੇ ਵੀ ਉਹ ਜਿਹੜਾ ਮਰਜ਼ੀ ਇੱਥੋਂ ਆਣ ਕੇ ਪੁੱਟ ਕੇ ਵੇਖ ਸਕਦਾ ਵੀ ਉਹ ਕਿਹੜੀ ਚੀਜ਼ ਹੋਵੇਗੀ। ਉਹ ਮਿੱਟੀ ਜਿਹੀ ਵਾਂਗੂ ਆ, ਗੋਲ ਗੋਲ ਇੱਕੇ ਥਾਂ ਪਏ ਨੇ ਉਹ। ਤੇ ਉਹ ਮੁੜ ਕੇ ਫਿਰ ਅਸੀਂ ਇੱਥੇ ਕੋਈ ਸੰਤ ਸੀ ਆਪਣਾ ਅਜਨਾਲੇ, ਅਸੀਂ ਉਹਨਾਂ ਨੂੰ ਪੁੱਛਿਆ ਵੀ ਸੰਤ ਜੀ, ਇਸ ਤਰ੍ਹਾਂ ਅਸੀਂ ਡਏ ਆ ਕਰਨ ਤੇ ਵਿੱਚੋਂ ਗੋਲ ਜਿਹੀ ਵਿੱਚੋਂ ਬਣੀ ਆ ਗਾਗਰ ਜਿਹੇ ਵਾਂਗੂ, ਤੇ ਉਹ ਬਾਅਦ ਦੇ ਵਿੱਚ ਅੱਗੇ ਇਹ ਉੱਤੇ ਇੱਟਾਂ ਜਿਹੀਆਂ ਆ। ਉਹਨਾਂ ਕਿਹਾ ਵੀ ਜਿਸ ਤਰ੍ਹਾਂ ਹੈਗੀ ਇਹਨੂੰ ਇਸੇ ਤਰ੍ਹਾਂ ਤੁਹਾਂ ਤਿਆਰ, ਤੁਹਾਂ ਇਹਨੂੰ ਨਹੀਂ ਪੁੱਟਣਾ, ਕੁਛ ਨਹੀਂ ਕਰਨਾ। ਅਸੀਂ ਨਹੀਂ ਮੁੜ ਕੇ ਥੱਲੇ ਪੁੱਟ ਕੇ ਵੇਖੀ, ਤੇ ਜਿਹੜੇ ਇਹਦੇ ਅਗਲੇ ਪਾਸੇ ਆ ਨਾ, ਉਹ ਇੱਕੇ ਥਾਂ ਸਾਨੂੰ ਨਹੀਂ ਪਤਾ ਵੀ ਉਹ ਕਿਹੜੀ ਚੀਜ਼ ਹੈਗੀ ਆ ਜਿਹੜੀ ਨਾ ਉਹ ਇੱਕੇ ਥਾਂ ਇੰਨੀ ਬੜੀ ਪਈ ਸੀ। ਉਸੇ ਤਰ੍ਹਾਂ ਹੀ ਉੱਤੇ ਸੀਮੈਂਟ ਕਰਕੇ ਉੱਤੇ ਹੀ ਫਰਸ਼ ਪਾ ਦਿੱਤਾ।
ਕਹਿੰਦੇ ਦੇਖਣ ਚ ਆਇਆ ਵਾ, ਪਿੰਡ ਵਾਲਿਆਂ ਤੋਂ ਸੁਣਿਆ ਵੀ ਜਿਵੇਂ ਪਹਿਲਾਂ ਇਹ ਸਮਾਧ ਜਿਹੜੀ ਸੀ, ਵੱਡੇ ਵੱਡੇ ਹੜ੍ਹ ਜਿਹੜੇ ਆ ਉਹ ਵੀ ਇਹਦੇ ਉੱਪਰੋਂ ਹੀ ਲੰਘੇ ਆ, ਪਰ ਇਹ ਡਿੱਗ ਨਹੀਂ ਪਾਈ।
ਨਾ ਨਾ, ਡਿੱਗੀ ਨਹੀਂ ਆ, ਇਹਦੇ ਡਿੱਗੀ ਨਹੀਂ, ਇਹਦੇ ਪੈਰ ਸਾਰੇ ਸਿਰਫ ਇੱਕ ਇੱਟ ਸੀ, ਇੱਕ ਥੱਲੇ ਇੱਟ ਸੀ, ਇੰਨਾ ਚੱਪਾ ਤੇ ਚੱਪਾ ਹੀ ਐਂ ਕਰਕੇ ਉਤਲਾ ਸੀ ਜਿਹਦੇ ਉੱਤੇ ਇਹ ਖਲੋਤੀ ਸੀ। ਸਾਡੇ ਕੋਲ ਇਹਦੀਆਂ ਪਹਿਲੀਆਂ ਜਿਹੜੀਆਂ ਉਸੇ ਤਰ੍ਹਾਂ ਸਾਡੇ ਕੋਲ ਫੋਟੋਆਂ ਹੈਗੀਆਂ ਨੇ, ਉਸੇ ਤਰ੍ਹਾਂ ਹੀ ਲਾਹ ਕੇ ਰੱਖੀਆਂ ਨੇ ਇਹਦੀਆਂ, ਵੀ ਇਹਦੇ ਕੋਈ ਪੈਰ ਕੋਈ ਨਹੀਂ ਸੀ ਹੈਗਾ। ਪਤਾ ਨਹੀਂ ਵੀ ਉਹਦੀ ਕਿਹੜੀ ਕਿਰਪਾ ਦੇ ਨਾਲ ਕੋਈ ਐਡਾ ਕੋਈ ਜਤੀ ਸਤੀ ਹੋਇਆ ਆ ਤੇ ਜਿਹਦੀ ਇਹ ਸਮਾਧ ਜਿਹੜੀ ਇਹ ਡਿੱਗੀ ਨਹੀਂ ਤੇ ਖਲੋਤੀ ਰਹੀ। ਬੜੇ ਬੜੇ ਹੜ੍ਹ ਆਏ ਨੇ ਤੇ ਪਰ ਇਹ ਵੀ ਸਮਾਧ ਨੂੰ ਨਹੀਂ ਕੁਛ ਵੀ ਹੋਇਆ ਵੀ। ਹਾਂਜੀ, ਫਿਰ ਸਾਨੂੰ ਇੱਥੇ ਆ ਵੀ ਦਰਸ਼ਨ ਵੀ ਤਿੰਨਾਂ ਦੇ ਹੋਏ ਨੇ। ਅਸੀਂ ਦਰਸ਼ਨ ਵੀ ਕੀਤੇ ਆ। ਉਦੋਂ ਇਹ ਥੜਾ ਬਣਿਆ ਨਹੀਂ ਤੇ ਥੜੇ ਦੇ ਉੱਤੇ ਤਿੰਨ ਜਾਣੇ ਜਿਹੜੇ ਭਗਵੇਂ ਚੋਲਿਆਂ ਵਾਲੇ ਜਿਹੜੇ ਸੀ, ਉਹ ਬੈਠੇ। ਅਸੀਂ ਇਹ ਦਰਸ਼ਨ ਕੀਤੇ ਆ। ਜਦੋਂ ਇੱਥੇ ਸੇਵਾ ਸ਼ੁਰੂ ਇਹ ਕਰਾਉਣ ਡਏ ਹਨਾ ਇੱਥੇ, ਤੇ ਅਸੀਂ ਦਰਸ਼ਨ ਕੀਤੇ ਇੱਥੋਂ ਦੇ।
ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇਸੇ ਨੇੜੇ ਹੀ ਇਹਨਾਂ ਦੇ ਮਾਤਾ ਪਿਤਾ ਦੀ ਸਮਾਧ ਆ, ਕਿਹੜਾ ਪਿੰਡ ਆ ਤੇ ਕਿੱਥੇ ਕੁ ਹੈਗੀ?
ਉਹ ਨਾ ਇਹ ਕੰਡਿਆਲ ਪੈਂਦਾ ਆ ਤੇ ਨਾਲ ਹੀ ਇਹ ਬਾਵਾ ਜਿੰਦਾ ਵੱਜਦਾ ਆ। ਲੋਕੀ ਇਹ ਗੱਲ ਕਹਿੰਦੇ ਆ ਵੀ ਉੱਥੇ ਖੰਡ ਨਿਕਲਦੀ ਹੁੰਦੀ ਸੀ ਤੇ ਲੋਕੀ ਘਰਾਂ ਨੂੰ ਲਿਆਉਣ ਡੈ ਪਏ, ਮੁੜ ਕੇ ਬਾਅਦ ਚ ਕੀੜਿਆਂ ਜੋਗੀ ਜਿਹੜੀ ਉਹ ਖੰਡ ਨਿਕਲਦੀ ਆ। ਹਾਂਜੀ, ਹਾਂਜੀ, ਸ਼ੱਕਰ। ਅਜੇ ਵੀ ਕਹਿੰਦੇ ਨੇ ਵੀ ਸ਼ੱਕਰ ਜੀ ਉੱਥੇ ਨਿਕਲਦੀ ਆ, ਸਾਰਿਆਂ ਤੋਂ ਇਸ ਤਰ੍ਹਾਂ ਸੁਣੀਦਾ। ਜੇ ਇੱਥੇ ਹੀ ਪਿੰਡ ਵਿੱਚ ਜਦੋਂ ਅਸੀਂ ਸੇਵਾ ਕਰਵਾਈ, ਅਸੀਂ ਜਿਹੜੇ 100 ਸਾਲ ਦੇ ਬੁੱਢੇ ਸੀ ਨਾ, ਉਹਨਾਂ ਨੂੰ ਵੀ ਇਹ ਗੱਲ ਪੁੱਛੀ ਸੀ ਵੀ ਤੁਸੀਂ ਦੱਸੋ ਵੀ ਇਹ ਕਦੋਂ ਕੁ ਦੀ ਸਮਾਧ ਹੈ ਜਾਂ ਤੁਹਾਨੂੰ ਉਹਦੇ ਜਿਹੜੇ ਸਾਡੇ ਵੀ ਵੱਡੇ ਜਿਹੜੇ ਗਾਂਹ ਉਦੋਂ ਸਾਡੇ ਵੀ ਵੱਡੇ ਸੀ ਨਾ, ਅਸੀਂ ਸਰਵਣ ਦੀ ਸਮਾਧ ਹੀ ਸੁਣਦੇ ਰਹੇ ਹਾਂ ਵੀ ਇਹ ਸਰਵਣ ਦੀ ਸਮਾਧ ਹੈ ਤੇ ਇੱਥੇ ਤੀਰ ਵੱਜਾ ਤੇ ਇੱਥੇ ਸਰੋਵਰ ਹੈਗਾ ਸੀ। ਤਾਂ ਸਾਨੂੰ ਇੰਨਾ ਚਿਰ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ ਤੇ ਉਹਦੀ ਬੜੀ ਕਿਰਪਾ ਆ ਜਿਹੜਾ ਸਾਡੇ ਤੋਂ ਸੇਵਾ ਕਰਵਾਉਣ ਡਏ ਨੇ ਤੇ ਸਾਰਾ ਪਿੰਡ ਜਿਹੜਾ ਸਾਡੇ ਨਾਲ, ਇਲਾਕਾ ਜਿਹੜਾ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਨੇ, ਜੋ ਡੇਰਿਆਂ ਵਾਲੇ, ਜੋ ਪਿੰਡ ਵਾਲੇ ਨੇ।
ਸੁਣਨ ਚ ਵੀ ਆਇਆ ਵੀ ਦੂਰ ਦੂਰ ਤੋਂ ਕਈ ਜਿਹੜੇ ਆਪਾਂ ਨੂੰ ਪੰਜਾਬ ਦੀ ਭਾਸ਼ਾ ਵੀ ਨਹੀਂ ਜਾਣਦੇ ਲੋਕ ਇੱਥੇ ਆਉਂਦੇ ਰਹੇ ਨੇ।
ਹਾਂ ਬਾਬਾ ਜੀ, ਉਹ ਵੀ ਆਪਣੇ ਇੱਥੇ ਪਿੰਡ ਵੀ ਸੀ, ਉਹ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਸੀ, ਉਹ ਤੁਰ ਕੇ ਵਿਚਾਰਾ ਆਇਆ ਸੀ। ਇੱਥੇ ਬੜੀ ਬੜੀ ਦੂਰੋਂ ਇਸ ਜਗ੍ਹਾ ਨੂੰ ਵੇਖਣ ਵਾਸਤੇ ਆਉਂਦੇ ਨੇ, ਦਰਸ਼ਨ ਕਰਨ ਵਾਸਤੇ ਆਉਂਦੇ ਨੇ ਵੀ ਇੱਥੇ ਜਗ੍ਹਾ ਜਿਹੜੀ ਆ ਸਰਵਣ ਦੀ ਆ। ਹਾਂਜੀ, ਅਸੀਂ ਜੋ ਵੱਡਿਆਂ ਤੋਂ, ਵੱਡ ਵਡੇਰਿਆਂ ਤੋਂ ਸੁਣਦੇ ਆਏ ਆਂ ਤੇ ਚਲੋ ਸਾਡੇ ਕਰਮਾਂ 'ਚ ਹੀ। ਉਦੋਂ ਤੇ ਇੱਥੇ ਕੋਈ ਦਰਖਤ ਨਹੀਂ ਹੈਗਾ ਕੋਈ ਇੱਥੇ। ਇੱਥੇ ਤੇ ਸੱਪ ਤੇ ਆਂਡੇ ਪਤਾ ਨਹੀਂ ਕਿੰਨੇ ਕੁ ਸੱਪਾਂ ਦੇ ਸੀ ਜਿਹੜੇ ਅਸੀਂ ਬੁੱਕਾਂ 'ਚ ਪਾ ਪਾ ਕੇ ਤੇ ਅਸੀਂ ਥੱਲੇ ਸੁੱਟਦੇ ਰਹੇ ਆਂ, ਜੋ ਅਸੀਂ ਵੇਖਿਆ ਹੈ। ਇੱਥੇ ਕੋਈ ਤਾਂ ਨਹੀਂ ਚੜ੍ਹਦਾ ਵੀ ਫਣੀ ਯਾਰ ਸੱਪ ਇੰਨੇ ਇੱਥੇ ਜਗ੍ਹਾ ਦੇ ਉੱਤੇ ਰਹਿੰਦੇ ਸੀ। ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਇਸ ਜਗ੍ਹਾ ਵੱਲ, ਕਿਸੇ ਨੇ ਇੰਨੇ ਚਿਰ ਦਾ ਧਿਆਨ ਨਹੀਂ ਦਿੱਤਾ ਵੀ।